ਦੋਸਤੋ, UP ਦੇ ਪੀਲੀਭੀਤ ਦੇ ਵਿੱਚ ਸਤੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਹਰਚਰਨ ਦੇ ਨਾਲ ਜੋ ਕੁਝ ਵੀ ਹੋਇਆ ਉਸ ਤੋਂ ਸਾਰੇ ਚੰਗੀ ਤਰ੍ਹਾਂ ਜਾਣਦੇ ਨੇ, ਜਿਸ ਨੂੰ ਪੂਰੀ ਦੁਨੀਆ ਨੂੰ ਝੰਜੋੜ ਕੇ ਰੱਖ ਦਿੱਤਾ ਸੀ, ਜਦੋਂ ਇੱਕ ਪੰਜ ਭੈਣਾਂ ਦੇ ਇਕਲੌਤੇ ਭਰਾ ਹਰਚਰਨ ਸਿੰਘ ਜੋ ਕਿ ਇੱਕ ਅਜਿਹੀ ਹਾਲਤ ਦੇ ਵਿੱਚ ਮਿਲਿਆ ਆਪਣੀ ਪ੍ਰੇਮਿਕਾ ਦੇ ਘਰ ਦੇ ਬਾਹਰ, ਜਿਸ ਨੇ ਕਿ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਇਸ ਗੱਲ ਦੀ ਗਵਾਹੀ ਹੁਣ ਤੱਕ ਆਉਂਦੀਆਂ ਫੋਨ ਕਾਲਸ ਅਤੇ ਮੈਸੇਜ ਭਰਦੇ ਨੇ ਕਿ ਇਸ ਨੌਜਵਾਨ ਦੇ ਨਾਲ ਲੋਕ ਦਿਲ ਤੋਂ ਕਿੰਨੇ ਜੁੜੇ ਹੋਏ ਨੇ। ਹਾਲਾਂਕਿ ਹੁਣ ਤੱਕ ਕੇਸ ਦੀ ਕਾਰਵਾਈ ਚੱਲ ਰਹੀ ਹੈ, ਤੁਹਾਨੂੰ ਪਤਾ ਹੀ ਹੈ ਕਿ ਜੋ ਕਾਨੂੰਨੀ ਕਾਰਵਾਈ ਹੈ ਉਹ ਥੋੜ੍ਹੀ ਲੰਮੀ ਹੁੰਦੀ ਹੈ। ਅਤੇ ਦੋਸਤੋ, ਦੱਸ ਦਈਏ ਕਿ ਵਕੀਲ ਸਾਹਿਬ ਵੀ ਲੱਗੇ ਹੋਏ ਨੇ। ਹਾਲਾਂਕਿ ਪਰਿਵਾਰ ਵੱਲੋਂ ਕਈ ਥਾਵਾਂ ਤੇ ਕੁਝ ਢਿੱਲ ਮੱਠ ਵੀ ਵਰਤੀ ਗਈ, ਪਰ ਉੱਥੇ ਹੀ ਇਸ ਮਾਮਲੇ ਦੇ ਵਿੱਚ ਕਹਿ ਸਕਦੇ ਹਾਂ ਕਿ ਪਰਮਾਤਮਾ ਦੀ ਅਦਾਲਤ ਨੇ ਇੱਕ ਵੱਡਾ ਫੈਸਲਾ ਦਿੱਤਾ ਹੈ। ਕਹਿ ਸਕਦੇ ਹਾਂ ਕਿ ਇੱਕ ਵੱਡਾ ਨਿਤਾਰਾ ਹੋਇਆ ਇਸ ਕੇਸ ਦੇ ਵਿੱਚ। ਉਹ ਚਾਚਾ ਗੁਰਮੀਤ ਸਿੰਘ ਜੋ ਕਿ ਕੁੜੀ ਮਨਪ੍ਰੀਤ ਕੌਰ ਦਾ ਚਾਚਾ ਹੈ, ਜੋ ਕਿ ਹਰਚਰਨ ਸਿੰਘ ਦੀ ਕਥਿਤ ਪ੍ਰੇਮਿਕਾ ਸੀ ਅਤੇ ਜਿਸ ਦੇ ਉੱਪਰ ਦੋਸ਼ ਲੱਗੇ ਸਨ। ਹਾਲਾਂਕਿ ਜਦੋਂ ਤੱਕ ਮਾਨਯੋਗ ਕੋਰਟ ਕਿਸੇ ਨੂੰ ਸਜ਼ਾ ਨਾ ਸੁਣਾ ਦੇਵੇ, ਉਸ ਨੂੰ ਆਪਾਂ ਪੂਰਾ ਦੋਸ਼ੀ ਤਾਂ ਨਹੀਂ ਕਹਿ ਸਕਦੇ, ਪਰ ਜੇ ਉਹ ਸ਼ੱਕੀ ਦੋਸ਼ੀ ਹੈ ਗੁਰਮੀਤ ਸਿੰਘ ਕੁੜੀ ਦਾ ਚਾਚਾ, ਉਹ ਇਸ ਸਮੇਂ ਪੁਲਿਸ ਹਿਰਾਸਤ ਦੇ ਵਿੱਚ ਹੈ ਅਤੇ ਉਸ 'ਤੇ ਕੇਸ ਅਤੇ ਉਸ 'ਤੇ ਦੋਸ਼ ਵੀ ਇਸ ਤਰ੍ਹਾਂ ਦੇ ਲੱਗੇ ਨੇ ਜੋ ਕਿ ਹਰ ਇੱਕ ਨੂੰ ਸ਼ਰਮਸਾਰ ਕਰ ਦੇਣਗੇ, ਜੋ ਕਿ UP ਦੀ ਇੱਕ ਕੁੜੀ ਨੂੰ ਭਜਾ ਕੇ ਲੈ ਗਿਆ, ਫਰਾਰ ਕਰਾ ਕੇ ਲੈ ਗਿਆ ਅਤੇ ਉਹ ਕਾਬੂ ਵੀ ਆ ਗਿਆ ਤੇ ਹੁਣ ਪੁਲਿਸ ਦੇ ਹੱਥੇ ਚੜ੍ਹ ਚੁੱਕਿਆ। ਜਿਸ ਕੁੜੀ ਨੂੰ ਭਜਾ ਕੇ ਲੈ ਗਿਆ ਸੀ ਉਸ ਦਾ ਰਿਸ਼ਤੇਦਾਰ ਫੌਜ ਦੇ ਵਿੱਚ ਵੱਡਾ ਅਫਸਰ ਹੈ ਅਤੇ ਹੁਣ ਇਹ ਕਸੂਤਾ ਫਸ ਚੁੱਕਿਆ। ਦੱਸ ਦਈਏ ਕਿ ਜਿਸ ਕੁੜੀ ਨੂੰ ਇਹ ਲੈ ਕੇ ਗਿਆ ਸੀ ਉਸ ਦੀ ਉਮਰ ਇਸ ਦੀ ਆਪਣੀ ਬੇਟੀ ਤੋਂ ਵੀ ਘੱਟ ਲੱਗਦੀ ਹੈ। ਤੇ ਇਸ ਸਮੇਂ ਸਾਨੂੰ UP ਤੋਂ ਇੱਕ ਫੋਨ ਕਾਲ ਆਈ ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਸੋ ਆਓ ਤੁਹਾਨੂੰ ਉਸ ਫੋਨ ਕਾਲ ਵੱਲ ਲੈ ਚੱਲਦੇ ਹਾਂ ਤੇ ਗੁਰਮੀਤ ਸਿੰਘ ਦੇ ਨਾਲ ਜੋ ਕੁਝ ਵੀ ਹੋਇਆ ਉਸ ਬਾਰੇ ਤੁਸੀਂ ਕੀ ਕਹੋਗੇ ਜਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੁਲਵਿੰਦਰ ਵੀਰ ਬੋਲਦਾ?
ਆ ਹਾਂਜੀ ਹਾਂਜੀ।
ਅੱਛਾ, ਮੈਂ UP ਤੋਂ ਬੋਲਦਾ ਸੀ ਭੇਜ।
ਆ ਹਾਂਜੀ ਹਾਂਜੀ, ਕੀ ਹਾਲ ਹੈ ਜੀ?
ਵਧੀਆ ਵਧੀਆ ਵੀਰੇ ਵਧੀਆ।
ਹੋਰ ਠੀਕ ਹੋ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ ਸਭ ਠੀਕ ਠਾਕ ਪਰਿਵਾਰ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ।
ਅੱਛਾ, ਵਕੀਲ ਸਾਹਿਬ ਦਾ ਕੀ ਹਾਲ ਚਾਲ ਆ?
ਵਕੀਲ ਸਾਹਿਬ ਵੀ ਬਹੁਤ ਵਧੀਆ ਜੀ, ਠੀਕ ਠਾਕ ਨੇ।
ਅੱਛਾ, ਹੁਣ ਨਹੀਂ ਆਉਣਾ UP?
ਹਾਂ ਹੈ ਜੀ।
ਹੁਣ ਨਹੀਂ ਆਉਣਾ UP?
UP ਕੀਤੀ ਸੀ ਮੈਂ ਪਿੱਛੇ, ਮੈਨੂੰ ਗਿਆ ਨੂੰ ਵੀ ਕਾਫੀ ਟਾਈਮ ਹੋ ਗਿਆ। ਵਕੀਲ ਸਾਹਿਬ ਕੋਲ ਜਦ ਕੀਤੀ ਸੀ ਗੱਲ, ਉਹਨਾਂ ਨੇ ਪਤਾ ਨਹੀਂ ਤੁਹਾਡੇ ਕੋਲ ਕੀਤੀ ਹੋਣੀ ਇੱਧਰ ਕਿਸੇ ਨਾਲ ਗੱਲ, ਉਹ ਕਹਿੰਦੇ ਕੋਈ ਰਿਸਪੌਂਸ ਨਹੀਂ ਦਿੱਤਾ ਉਹਨਾਂ ਨੇ।
ਅੱਛਾ।
ਅੱਛਾ ਅੱਛਾ, ਤੇ ਮੈਂ ਦੱਸਦਾ ਉਹ ਜਿਹੜਾ ਗੁਰਮੀਤ ਵਾਲਾ ਨਹੀਂ ਕੇਸ,
ਕਿਹਦੇ ਵਾਲਾ? ਹਾਂਜੀ।
ਤੇ ਹਰਚਰਨ ਮੁੰਡੇ ਨੂੰ ਮਾਰਿਆ ਸੀ ਤੇ ਉਹਨੇ ਹੁਣ ਇੱਕ ਇੱਥੇ।
ਹਾਂ ਹਾਂ ਪਤਾ, ਹਾਂਜੀ
ਹਾਂਜੀ ਹਾਂਜੀ।
ਹਾਂਜੀ।
ਤੇ ਉਹ ਉਹ ਬੰਦੇ ਨੇ ਹੁਣ ਇੱਥੋਂ ਪੂਰਨਪੁਰ ਦੀ ਇੱਕ ਕੁੜੀ ਕੱਢ ਲਈ ਪੰਡਤਾਂ ਦੀ।
ਕਿਹਨੇ ਕਿਹਨੇ?
ਉਹਨੇ, ਗੁਰਮੀਤ ਸਿੰਘ ਨੇ,
ਉਹਦੇ ਚਾਚੇ ਨੇ, ਕੁੜੀ ਦੇ ਨੇ?
ਕੁੜੀ ਦੇ ਚਾਚੇ ਨੇ।
ਅੱਛਾ ਜੀ।
ਉਹ ਕੁੜੀ ਕੱਢ ਲਈ ਤੇ ਕੁੜੀ ਕੱਢ ਕੇ ਤੇ ਦਸ ਬਾਰਾਂ ਦਿਨ ਉਹ ਫਰਾਰ ਹੀ ਰਿਹਾ।
ਅੱਛਾ।
ਉਹ ਕੁੜੀ ਸੀ ਜਿਨ੍ਹਾਂ ਦੀ, ਉਹ ਆਰਮੀ 'ਚ ਸੀ ਬੰਦਾ ਉਹਦਾ ਮਾਸੜ ਜਿਹੜਾ ਸੀ,
ਅੱਛਾ ਜੀ।
ਉਹ ਵੀ ਆ ਗਿਆ ਤੇ ਉਹਨੇ ਆਣ ਕੇ ਤੇ ਫਿਰ ਇੱਥੋਂ ਕੈਮਰੇ ਕੂਮਰੇ ਚੈੱਕ ਕੀਤੇ ਗਏ ਤੇ ਗੱਡੀ ਤੇ ਜਿਹੜੀ ਤੇ ਗਏ ਸੀ ਉਹ,
ਹਾਂਜੀ।
ਤੇ ਉਹ ਗੱਡੀ ਦਾ ਫਿਰ ਨੰਬਰ ਦੇ ਜ਼ਰੀਏ ਉਹਨੇ ਦੂਜੀ ਗੱਡੀ ਮਗਰ ਲਾ ਕੇ ਤੇ ਕੱਲ੍ਹ ਕਿਤੇ ਉਹਨੇ ਫੜ ਲਿਆ ਉਹਨਾਂ ਨੂੰ।
ਅੱਛਾ ਜੀ।
ਤੇ ਪਰਸੋਂ ਮੇਰੇ ਕੋਲ ਆਏ ਸੀ ਉਹ ਵੀ ਉਹਨਾਂ ਦੇ ਬਾਰੇ ਕੋਈ ਸੀ I D ਦੇ ਸਾਨੂੰ।
ਅੱਛਾ, ਵੀ ਹਜੇ ਫੜ ਨਹੀਂ ਹੋਇਆ ਗੁਰਮੀਤ ਸਿੰਘ ਹੈ ਜੀ।
ਆਹੋ, ਤੇ ਮੈਨੂੰ ਆਂਦੇ ਕੀ ਨਾਂ ਉਹਦਾ, ਮੈਂ ਕਿਹਾ ਵੀ ਨਾਂ ਉਹਦਾ ਗੁਰਮੀਤ ਸਿੰਘ ਆ ਤੇ ਉਹਦੇ ਲੱਛਣ ਬੜੇ ਮਾੜੇ ਆ।
ਹਾਂ ਹਾਂ ਹਾਂ।
ਤੇ ਉਹ ਕੁੜੀ ਵਾਲੀ ਗੱਲ ਤੇ ਨਾ ਉਹਨਾਂ ਦੱਸੀ ਤੇ ਕੱਲ੍ਹ ਫਿਰ ਉਹਨਾਂ ਮੈਨੂੰ ਫੋਨ ਕਰਕੇ ਤੇ ਫਿਰ ਮੈਨੂੰ ਕੱਲ੍ਹ ਦੱਸਿਆ
ਹਾਂਜੀ।
ਵੀ ਆਹ ਗੱਲ ਸਾਡੇ ਨਾਲ ਬਣੀ ਸੀ।
ਅੱਛਾ।
ਤੇ ਉਹ ਅਸੀਂ ਆਖਿਆ ਵੀ ਉਹਦੀ ਕੁੜੀ ਆ, ਮੇਰੇ ਕੋਲ ਤੇ ਇਹੋ ਪ੍ਰੂਫ ਆ ਵੀ ਆਹ ਕੁੜੀ ਏਡੀ ਸਾਰੀ ਆ, ਬਾਈਆਂ ਸਾਲਾਂ ਦੀ ਹੋ ਗਈ ਆ ਇਹ।
ਹਾਂ, ਉਹਦੇ ਤਾਂ ਆਪਣੇ ਜਵਾਕ ਏਡੇ ਏਡੇ ਨੇ। ਆਪਾਂ ਇੱਥੇ, ਤੁਸੀਂ ਇੱਥੇ ਹੀ ਸੀਗੇ ਜਦ ਇੰਟਰਵਿਊ ਕੀਤੀ ਸੀ ਉਹਦੀ ਕੁੜੀ ਦੀ?
ਹਾਂ ਜਦ ਨਹੀਂ, ਮੈਂ ਉਹ ਹਾਂ ਜਿਹੜਾ ਕੁੜੀ ਨੂੰ ਲੈ ਕੇ ਗਿਆ, ਕੁੜੀ ਦਾ ਮਾਮਾ ਬੋਲਦਾ।
ਮੈਂ ਸਮਝ ਗਿਆ ਸਮਝ ਗਿਆ, ਉਹ ਕੁੜੀ ਨੂੰ ਲੈ ਕੇ ਆਏ ਸੀ ਜਿਹੜੇ ਉਦੋਂ ਘਰੇ।
ਹਾਂਜੀ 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 ਹਾਂਜੀ।
ਹਾਂਜੀ।
ਹਾਂ ਹਾਂ, ਮੈਂ ਉਹ ਬੋਲਦਾ ਜੀ।
ਅੱਛਾ, ਕੁੜੀ ਕੁੜੀ ਕਿਵੇਂ ਵੀ ਇੱਧਰ ਪ- punjabi ਪਰਿਵਾਰ ਸੀਗਾ ਕਿ ਇੱਧਰ ਦੇ ਹੀ ਸੀਗੇ, UP ਦੇ ਹੀ ਉਹ ਜਿਹਨਾਂ ਦੀ ਕੁੜੀ ਲੈ ਕੇ ਗਏ?
ਉਹ UP ਦੇ ਪੰਡਤ ਆ, ਭਈਏ ਭਈਏ ਪੰਡਤ ਆ, ਹਿੰਦੂਆਂ ਦੀ ਕੁੜੀ ਆ।
ਅੱਛਾ ਜੀ।
ਤੇ ਕੁੜੀ ਬੜੀ ਸੋਹਣੀ ਸੀ ਤੇ ਉਹ ਫਿਰ ਕੱਲ੍ਹ ਉਹਨੂੰ ਆਖਣ ਵੀ ਉੱਥੇ ਤੇ ਉਹ ਮੰਨਿਆ ਨਾ।
ਅੱਛਾ।
ਉਹਨਾਂ ਜਿਹੜੀ ਗੱਡੀ 'ਚ ਫੜਿਆ, ਬਰੀਜਾ ਗੱਡੀ ਆ ਇਹਦੇ ਕੋਲ, ਬਰੀਜਾ 'ਚ ਹੀ ਇਹਨੂੰ ਫੜਿਆ ਤੇ ਨਾਲ ਉਹਦਾ ਭਤੀਜਾ
ਅੱਛਾ ਜੀ।
ਤੇ ਨਾਲ ਹੀ ਉਹ ਕੁੜੀ,
ਅੱਛਾ, ਕੁੜੀ ਵੀ ਫੜ ਲਈ?
ਕੁੜੀ ਵੀ ਫੜ ਲਈ ਉਹਨਾਂ ਨੇ
ਅੱਛਾ ਜੀ।
ਤੇ ਗੱਡੀ ਸਮੇਤ ਹੀ ਉਹਨੂੰ ਫਿਰ ਦੂਜੀ ਗੱਡੀ 'ਚ ਸੁੱਟਿਆ ਤੇ ਉਹ ਫਿਰ ਲੈ ਕੇ ਆਏ ਇੱਥੇ ਵੀ ਆਹ ਕੁੜੀ ਕਿਹਦੀ ਆ।
ਹਾਂਜੀ।
ਤੇ ਫਿਰ ਅਸੀਂ ਆਖਿਆ ਵੀ ਇਹੋ ਕੁੜੀ ਇਹਦੀ ਆ।
ਹਾਂਜੀ।
ਤੇ ਇੱਥੇ ਫਿਰ ਬੋਲਿਆ ਨਹੀਂ, ਫਿਰ ਸ਼ਰਮਿੰਦਾ ਜਿਹਾ ਆ ਰਿਹਾ ਤੇ ਫਿਰ ਉਹਨਾਂ ਰਾਤ ਉਹਨੂੰ ਚੜਾਇਆ ਕਟਾਪਾ ਤੇ ਹੁਣ ਦਿੱਤਾ ਸੀ ਥਾਣੇ ਪੂਰਨਪੁਰ।
ਅੱਛਾ।
ਹਾਂ, ਤੇ ਵਕੀਲ ਸਾਹਿਬ ਨੂੰ ਦੱਸ ਦੇ ਹੁਣ ਜੇ ਜੋ।
ਹਾਂ ਹਾਂ, ਮੈਂ ਕੋਈ ਨੀ ਕਰ ਦਾਂਗਾ ਗੱਲਬਾਤ। ਤੇ ਤੇ ਮਤਲਬ ਵੀ ਹੁਣ ਉਹ ਅੰਦਰ ਆ ਹਜੇ ਗੁਰਮੀਤ, ਉਹ ਕੁੜੀ ਦਾ ਚਾਚਾ ਜਿਹੜੀ ਅ, ਕੁੜੀ ਦੇ ਘਰੇ ਉਹਨੂੰ ਹਰਚਰਨ ਨੂੰ ਮਾਰਿਆ ਸੀਗਾ।
ਹਾਂ ਹਾਂ। ਹਾਂਜੀ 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 ਹਾਂ ਹਾਂ।
ਠੀਕ ਹੈ, ਠੀਕ। ਤੇ ਅ, ਵੀ ਜਿਨ੍ਹਾਂ ਨੇ ਜਿਨ੍ਹਾਂ ਤੇ ਉਹ ਦੋਸ਼ ਸੀਗੇ, ਜਿਨ੍ਹਾਂ ਨੇ ਮਾਰਿਆ ਸੀ, ਉਹ ਕੁੜੀ ਦੇ ਚਾਚੇ ਨੇ, ਮਤਲਬ ਮਨਪ੍ਰੀਤ ਸੀਗਾ ਕੁੜੀ ਦਾ ਨਾਂ ਸ਼ਾਇਦ,
ਤੇ ਨੇ ਜਿਨ੍ਹਾਂ ਦੇ ਘਰ, ਹਾਂ, ਜਿਨ੍ਹਾਂ ਦੇ ਜਿਨ੍ਹਾਂ ਦੇ ਘਰ ਗਏ ਸੀਗੇ।
ਜਿਨ੍ਹਾਂ ਦੇ ਘਰੇ ਲਾਸ਼ ਮਿਲੀ ਸੀ ਉਹਦੀ ਹਰਚਰਨ ਦੀ ਖੇਤ 'ਚ ਜਿਨ੍ਹਾਂ ਦੇ।
ਹਾਂ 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 ਹਾਂ, ਤੇ ਉਹਦੇ ਚਾਚੇ ਨੇ ਇੱਥੋਂ ਕੁੜੀ ਕੱਢੀ ਪੰਡਤਾਂ ਦੀ।
ਹਾਂਜੀ। ਹਾਂ, ਉਹਦੀ ਇੰਟਰਵਿਊ ਵੀ ਕੀਤੀ ਸੀ ਅਸੀਂ ਗੁਰਮੀਤ ਸਿੰਘ ਦੀ।
ਹਾਂਜੀ ਹਾਂਜੀ ਹਾਂ। ਹੁਣ ਉਹ ਇਸ ਟਾਈਮ ਤੇ ਉਹ ਫੜਿਆ ਵਾ ਥਾਣੇ ਆ।
ਅੱਛਾ।
ਹਾਂ, ਵੇਖ ਲਓ ਕੰਮ ਕਿਹੋ ਜਿਹੇ ਕਰਦਾ ਸੀ ਤੇ ਉਹ ਫਿਰ ਕੱਲ੍ਹ ਇੱਥੇ ਬੋਲਿਆ ਨਹੀਂ, ਅੱਖਾਂ ਦੇ ਗਾੜੀ ਐਂ ਭਾਵੇਂ ਨਰਕ ਵੀ ਕਰ ਲਈ ਗਾੜੀ।
ਹਾਂ। ਨਹੀਂ ਫਿਰ ਉਹ ਹੁਣ ਕੁੜੀ ਨੇ ਕੀ ਬਿਆਨ ਬਿਊਨ ਦਿੱਤੇ ਨੇ ਜੀ?
ਕੁੜੀ ਨੇ ਇਹੋ ਦੱਸਿਆ ਵੀ ਆਹ ਮੇਰਾ ਪਿਓ ਆ ਤੇ ਦਾਦੇ ਦਾ ਨਾਂ ਉਹਨਾਂ ਪੁੱਛਦੇ ਸੀ ਤੇ ਦਾਦੇ ਦਾ ਨਾਂ ਦੱਸ ਦਿੱਤਾ ਇਹਨੇ।
ਨਹੀਂ, ਉਹ ਐ ਪੁੱਛਿਆ ਵੀ ਤੈਨੂੰ ਧੱਕੇ ਨਾਲ ਲੈ ਕੇ ਗਏ ਨੇ, ਕਿਵੇਂ ਲੈ ਕੇ ਗਏ ਨੇ?
ਉਹ ਕੁੜੀ ਰਾਜੀ ਨਾ ਗਈ ਆ, ਉਹਨੂੰ ਕਿਤੇ ਪੈਸਾ ਪੂਸਾ ਖਵਾਉਣਾ ਕੀਤਾ ਇਹਨੇ ਸ਼ੁਰੂ ਪਹਿਲੋਂ।
ਨਹੀਂ, ਉਹ ਤਾਂ ਚਲੋ ਜਿਹੜਾ ਕੋਈ ਪਹਿਲਾਂ ਹੋ ਗਿਆ, ਕੁੜੀ ਨੇ ਬਿਆਨ ਤੁਹਾਡੇ ਸਾਹਮਣੇ ਦਿੱਤਾ ਕੋਈ ਵੀ ਮੈਨੂੰ ਇਹ ਮੈਂ ਆਪਣੀ ਮਰਜ਼ੀ ਨਾਲ ਗਈ ਸੀ ਕਿ ਮੈਨੂੰ ਇਹ ਲੈ ਕੇ ਗਏ ਨੇ?
ਉਹ ਜਿੰਮ ਜਿੰਮ ਕਰਨ ਕੁੜੀ ਜਿੰਮ ਕਰਨ ਜਾਂਦੀ ਕੁੜੀ ਇਹ ਪਹਿਲੋਂ ਤੋਂ ਮਰਜ਼ੀ ਨਾਲ ਆਂਦੀ ਸੀ, ਪਰ ਇੱਥੇ ਨਹੀਂ ਬੋਲੀ, ਇੱਥੇ ਉਹ ਮੁੜ ਕੇ ਉਹਨੂੰ ਮਨਾਉਂਦਾ ਵੀ ਚੱਲ ਮੇਰੇ ਨਾਲ।
ਆ, ਗੱਲ ਗੱਲ ਪਤਾ ਕੀ ਗੱਲ ਹੈ ਜੀ, ਗੱਲ ਸਾਰੀ ਢੁਕਦੀ ਆ ਹੁਣ ਦੇ ਬਿਆਨਾਂ ਤੇ।
ਹਾਂ
ਪਹਿਲਾਂ ਜੋ ਮਰਜ਼ੀ ਜੇ ਜੋ ਮਰਜ਼ੀ ਸੀਗਾ ਉਹਨਾਂ 'ਚ।
ਹਾਂ ਤੇ ਫਿਰ ਫਿਰ ਕੁੜੀ ਕੁੜੀ ਆਂਦੀ ਵੀ ਨਹੀਂ ਤੇਰੇ ਨਾਲ ਨਹੀਂ ਮੈਂ ਜਾਣਾ।
ਅੱਛਾ, ਵੀ ਉੱਥੇ ਇਹ ਬਿਆਨ ਦਿੱਤੇ ਨੇ।
ਹਾਂ, ਮੇਰੇ ਸਾਹਮਣੇ ਨਹੀਂ ਗੱਲ ਹੋਈ ਵੈਸੇ, ਮੇਰਾ ਭਤੀਜਾ ਸੀ ਉੱਥੇ।
ਬਸ ਫੇਰ ਫੇਰ ਤਾਂ ਵੈਸੇ ਹੀ ਲੰਬਾ ਚਲੇਗਾ। ਪਰ ਇਹ ਪਤਾ ਕੀ ਹੈ, ਪਹਿਲਾਂ ਵੀ ਹੁਣ ਜਿਵੇਂ ਆਪਾਂ ਦੇਖਿਆ ਜੀ, ਜੋ ਲੱਗੇ ਆਪਾਂ ਨੂੰ ਵੀ ਪੈਸੇ ਪੂਸੇ ਦੇ ਜ਼ੋਰ ਤੇ ਜੋ ਪਹਿਲਾਂ ਕੀਤਾ ਇਹਨਾਂ ਨੇ।
ਹਾਂ ਹੂੰ ਹਾਂ ਤੇ ਪਹਿਲੋਂ ਕੁੜੀ ਇਹੋ ਹੀ ਪਹਿਲੋਂ ਕੁੜੀ ਇਹੋ ਹੀ ਆਂਦੀ ਸੀ ਵੀ ਮੈਂ ਇਹਦੇ ਨਾਲ ਹੀ ਰਹਿਣਾ, ਇਹਦੇ ਨਾਲ ਰਹਿਣਾ, ਤੇ ਫਿਰ ਉਹਦੇ ਤੌਰ ਕੁੜੀ ਦੇ ਫਿਰ ਬਦਲ ਗਏ ਸੀ। ਤੇ ਮਾਸੜ ਉਹਦਾ ਜਿਹੜਾ ਆਰਮੀ ਚ ਆ, ਉਹ ਬੜਾ ਗਰਮ ਆ।
ਅੱਛਾ ਜੀ। ਅੱਛਾ ਅੱਛਾ ਅੱਛਾ। ਨਹੀਂ ਫਿਰ ਉਹ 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 ਕੇਸ ਬਾਰੇ ਤਾਂ ਨਹੀਂ ਕੁੜੀ ਨੇ ਕੋਈ ਦੱਸਿਆ ਵੀ ਕੁੜੀ ਦੇ ਕੋਲ ਕਦੇ ਗੱਲ ਕੀਤੀ ਹੋਵੇ ਇਹਨੇ ਵੀ ਹਰਚਰਨ ਬਾਰੇ ਕੋਈ ਦੱਸਿਆ?
ਹਾਂ, ਉਹਨੂੰ ਇਸ ਕੇਸ ਦਾ ਵੀ ਪਤਾ ਵਾ। ਇਹ ਇਹਨੇ ਉਹਨੂੰ ਦੱਸਿਆ ਸੀ ਵੀ ਮੇਰੀ ਘਰਵਾਲੀ ਜਿਹੜੀ ਆ ਉਹ ਕਿਸੇ ਦੇ ਨਾਲ ਭੱਜ ਗਈ ਆ ਤੇ ਇੱਕ ਮੁੰਡਾ ਸੀ ਮੇਰਾ ਤੇ ਉਹ ਖਤਮ ਹੋ ਗਿਆ ਵਾ।
ਅੱਛਾ।
ਹਾਂ, ਇੱਕ ਮੁੰਡਾ ਸੀ ਮੇਰਾ ਤੇ ਹੋਰ ਕੋਈ ਮੇਰਾ ਨਹੀਂ, ਕੋਈ ਮੇਰਾ ਹੋਰ ਕੋਈ ਮੇਰਾ
ਦੱਸ ਕਿੰਨਾ ਝੂਠ ਬੋਲਿਆ ਵੀ ਤੇ- ਤੇਰੀ ਕੁੜੀ ਐਡੀ ਬੜੀ ਆ ਵੀ ਉਹ ਕੁੜੀ ਦੇ ਬਰਾਬਰ ਦੀ ਉਹ ਹੋ ਗਈ ਲਾ ਲਓ ਤੁਸੀਂ।
ਹਾਂ ਹਾਂ ਤੇ ਤਾਂ ਹੀ ਉਹ ਫਿਰ ਲੈ ਕੇ ਉਹਨੂੰ ਇੱਥੇ ਆਏ ਨਾ ਵਿਖਾਉਣ ਵਾਸਤੇ ਵੀ ਓਡੀ ਤੇ ਤੇਰੀ ਕੁੜੀ ਹੈ ਜਿੱਡੀ ਦੇ ਨਾਲ ਤੂੰ ਵਿਆਹ ਕਰਨ ਡਿਆ ਵਾ।
ਆ ਉੱਥੇ ਵੀ ਦੱਸਿਆ ਕੁੜੀ ਦੇ ਸਾਹਮਣੇ ਵੀ ਐਡੀ ਤਾਂ ਇਹਦੀ ਕੁੜੀ ਆ ਤੇਰੇ ਜਿੱਡੀ ਦਾ।
ਤੇ ਹਾਂ, ਕੁੜੀ ਕਹਿੰਦੀ ਵੀ ਇਹ ਤੇ ਬੁੱਢਾ ਵਾ, ਆਹ ਬੁੱਢਾ ਵਾ ਵੀ ਦਾੜੀ ਇਹਨੇ ਕਾਲੀ ਕੀਤੀ ਆ, ਉਹ ਪ੍ਰੈਸ ਜੀ ਲਾ ਕੇ ਦਾੜੀ ਭੈਣ ਚੋਦ ਛੋਟੀ ਛੋਟੀ ਕਰਾ ਲਈ ਆ।
ਹਾਂ ਹਾਂ
ਹਾਂ, ਮੁੰਡਾ ਖੁੰਡਾ ਜਿਹਾ ਬਣਿਆ ਫਿਰਦਾ ਵਾ ਆਪਣੇ ਆਪ 'ਚ।
ਹਾਂ ਹਾਂ। ਨਹੀਂ, ਉਹ ਕੁੜੀ ਨੇ ਮਾ ਉਹਨੂੰ ਇਹ ਵੀ ਪਤਾ ਕਰੋ ਤੁਸੀਂ ਮਾੜਾ ਜਿਹਾ ਵੀ ਕਦੇ ਉਹ ਕੁੜੀ ਕੋਲ ਇਹਨੇ, ਜਿਵੇਂ ਹੁਣ ਤੁਸੀਂ ਦੱਸ ਦਿਓ ਵੀ ਇਹਨੂੰ ਪੈਸੇ ਪੂਸੇ ਖਵਾਉਂਦਾ ਸੀ ਕੁੜੀ ਨੂੰ, ਵੀ ਕਦੇ ਉਹਦੇ ਕੋਲ ਗੱਲ ਕੀਤੀ ਹੋਵੇ ਹਰਚਰਨ ਬਾਰੇ।
ਕਣਕਾਂ ਦੀ ਕੁੜੀ ਸੀ, ਉਹਨਾਂ ਤੇਰੀ ਕੀ ਕਿਤੇ। ਹਾਂ ਹਾਂ ਚਰਨ ਬਾਰੇ ਉਹਨੇ ਗੱਲ ਕੀਤੀ ਸੀ ਤੇ ਆਂਦਾ ਇਹ ਉਹ ਕਰੰਟ ਲੱਗ ਕੇ ਮਰਿਆ ਵਾ, ਉਹ ਕੁੜੀ ਨੂੰ ਇਹਨਾਂ ਦੱਸਿਆ ਇਹਨੇ।
ਅੱਛਾ, ਵੀ ਹੋਰ ਨੀ ਵਿਚਲੀ ਗੱਲ ਦੱਸੀ।
ਹਾਂ, ਕੱਲ੍ਹ ਸਾਡੀ ਕੁੜੀ ਨੇ ਫਿਰ ਗੱਲ ਕੀਤੀ ਨਾ ਉਹਨਾਂ ਨਾਲ ਵੀ ਇਹਨਾਂ ਤੇ ਇੱਕ ਅੱਗੇ ਇੱਕ ਬੰਦਾ ਵੀ ਮਾਰ ਦਿੱਤਾ ਵਾ।
ਹਾਂ ਹਾਂ ਹਾਂ।
ਤੇ ਆਂਦੀ ਨਹੀਂ ਉਹਦੀਆਂ ਤਾਂ ਮੈਂ ਫਾਈਲਾਂ ਵੇਖੀਆਂ ਨੇ, ਉਹ ਕਰੰਟ ਲੱਗ ਕੇ ਮਰਿਆ ਵਾ।
ਅੱਛਾ।
ਹਾਂ, ਉਹ ਪੂਰਾ ਤੁੱਲੀ ਸੀ ਉਹਦੇ ਉੱਤੇ ਤੇ ਮੁੜ ਕੇ ਜਦੋਂ ਇੱਥੋਂ ਉਹਦੀਆਂ ਗੱਲਾਂ ਸੁਣੀਆਂ ਫਿਰ ਉਹ ਬਦਲ ਗਈ ਕੁੜੀ।
ਠੀਕ ਹੈ ਠੀਕ ਹੈ।
ਹਾਂਜੀ,
ਠੀਕ ਹੈ ਜੀ। ਕੋਈ ਨੀ, ਮੈਂ ਵਕੀਲ ਸਾਹਿਬ ਨੂੰ ਵੀ ਦੱਸਦਾ ਇਹ ਗੱਲ ਪੂਰੀ ਵੀ ਗੱਲਬਾਤ ਕੀ ਆ।
ਤੇ ਅੱਜ ਮੈਨੂੰ ਉਹਨਾਂ ਨੇ ਹਾਂ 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 ਦੱਸ ਦਿਓ ਦੱਸ ਦਿਓ ਤੁਸੀਂ।
ਠੀਕ ਹੈ ਜੀ।
ਹਾਂਜੀ ਹਾਂਜੀ ਠੀਕ ਹੈ ਠੀਕ।
ਠੀਕ ਠੀਕ। ਤੁਹਾਡੀ ਤਾਂ ਨਹੀਂ ਹੋਈ ਗੱਲ ਕੋਈ ਅਜੇ ਵਕੀਲ ਸਾਹਿਬ ਨਾਲ?
ਨਾ ਵਕੀਲ ਸਾਹਿਬ ਨਾਲ ਮੈਂ ਨਹੀਂ ਗੱਲ ਕੀਤੀ ਵੀਰੇ ਕੋਈ ਵੀ, ਐਵੇਂ ਤੇਰੇ ਤੋਂ ਝੂਠ ਬੋਲਾਂ।
ਕੋਈ ਨੀ, ਮੈਂ ਮੈਂ ਸਾਰੀ ਦੱਸਦਾ ਉਹਨਾਂ ਨੂੰ।
ਹਾਂਜੀ ਹਾਂ, ਕਹਾਣੀ ਉਹਨੂੰ ਦੱਸ ਦਿਓ ਸਾਰੀ।
ਠੀਕ ਠੀਕ ਹੈ ਜੀ।
ਠੀਕ ਠੀਕ।